ਅੰਬਾਨੀ ਨੇ ਤੇ ਇੱਕ ਪਾਸੇ ਬੀਜੇਪੀਆ ਵੀ ਇਹ ਜੁੜਦੇ ਆ ਤਾਂ ਕੀ ਹੁੰਦਾ ਹੈ ਹਨਾ ਦੇਸ਼ ਦੇ ਵਿੱਚ ਤੁਹਾਡੇ Jio ਯਾਦ ਹੈ Jio ਜਦੋਂ ਆਇਆ ਆਇਆ ਸੀਗਾ ਬਿਲਕੁਲ ਫ੍ਰੀ ਵੰਡੇ ਜਦੋਂ ਜਮਾਂ ਫ੍ਰੀ ਵੰਡਦਾ ਸੀਗਾ ਤੇ ਲੋਕਾਂ ਨੇ ਇੰਟਰਨੈਟ ਐ ਵਰਤਿਆ ਇੰਨਾ ਵਰਤਿਆ ਵੀ ਉਸ ਤੋਂ ਬਾਅਦ ਫਿਰ ਅਗਲੇ ਕਹਿੰਦੇ 799 ਦਿਓ ਤਾਂ ਚੱਲੂਗਾ ਅੱਤ ਪੈ ਗਈ ਇਹਦੇ ਚ ਨਾ ਇੱਕ ਗੱਲ ਪੁਰਾਣੇ ਸਮਿਆਂ ਦੀ ਅਕਸਰ ਕੋਟ ਹੁੰਦੀ ਹੈ ਭਗਤਾ ਜੀ ਇੱਕ ਕਹਾਣੀ ਸੌਖੇ ਤਰੀਕੇ ਨਾਲ ਜੇ ਸਮਝਾਇਆ ਜਾਵੇ ਤਾਂ ਜੀ ਜਿਹੜੇ ਪੁਰਾਣੇ ਸਮਿਆਂ 'ਚ ਰਾਜੇ ਹੁੰਦੇ ਸੀਗੇ ਉਹ ਖਾਣ ਪੀਣ ਦਾ ਮੁੱਲ ਵੀ ਉਹ ਤੈਅ ਕਰਦੇ ਸੀ ਹੂੰ ਜੀ ਵੀ ਸਮਾਜ 'ਚ ਜਿਵੇਂ ਟਾਬਾ ਚੱਲੀ ਜਾਂਦਾ ਤਾਂ ਰੋਟੀ ਦਾ ਮੁੱਲ ਕਿੰਨਾ ਹੈ ਵੀ ਉਹ ਉਹਦੋਂ ਵਧਾ ਨਹੀਂ ਸਕਦੇ ਸੀ ਤੁਸੀਂ ਜੀ ਜਿੰਨਾ ਰਾਜਾ ਤੈਅ ਕਰ ਦਿੰਦਾ ਸੀ ਹੂੰ ਰੋਟੀ ਦਾ ਮੁੱਲ 5 ਰੁਪਏ ਸੀਗਾ ਕਿਸੇ ਜਗ੍ਹਾ ਤੇ ਰੋਟੀ 5 ਰੁਪਏ ਦੀ ਉਸ ਜਗ੍ਹਾ ਤੇ ਵਿਕਦੀ ਸੀ ਹੂੰ ਜਿਹੜਾ ਟਾਬਾ ਦਾ ਮਾਲਕ ਸੀ ਉਹਨੇ ਕਿਹਾ ਵੀ ਰੋਟੀ ਦਾ ਮੁੱਲ ਵਧਾਈਏ ਵੀ ਹੁਣ ਸਵਾਦ ਜਿਆ ਨਹੀਂ ਆ ਰਿਹਾ ਪੜਦਾ ਨਹੀਂ ਜੀ ਖਾਂਦਾ ਜੀ ਉਹ ਮਨ ਚ ਸੋਚਦਾ ਵੀ ਇਹਦਾ ਮੁੱਲ ਜਿਹੜਾ ਉਹ 10 ਰੁਪਏ ਕਰ ਦਿੰਨੇ ਆ ਜੀ ਪਰ ਉਹ ਰਾਜੇ ਤੋਂ ਪੁੱਛਣਾ ਪੈਣਾ ਸੀਗਾ ਹੂੰ ਉਹ ਰਾਜੇ ਕੋਲੇ ਜਾਂਦਾ ਕਹਿੰਦਾ ਵੀ ਰਾਜਾ ਜੀ ਕਹਿੰਦਾ ਦੱਸੋ ਜੀ ਕਿਵੇਂ ਆਏ ਹੋ ਕਹਿੰਦਾ ਵੀ ਰੋਟੀ 5 ਰੁਪਏ ਦੀ ਵੇਚਦੇ ਆ ਤੇ ਮੁਨਾਫਾ ਘੱਟ ਹੈ ਹੂੰ ਮੈਂ ਰੋਟੀ ਦਾ ਮੁੱਲ ਵਧਾਉਣਾ ਹੈ ਰਾਜਾ ਕਹਿੰਦਾ ਕਿੰਨਾ ਕਰਨਾ ਹੈ ਕਹਿੰਦਾ ਵੀ ਡਬਲ ਕਰ ਦਿਓ ਜੀ ਰਾਜਾ ਕਹਿੰਦਾ ਕਿੰਨਾ ਕਹਿੰਦਾ 10 ਰੁਪਏ ਕਰਦੀ ਏ ਜੀ ਉਹ ਕਹਿੰਦਾ ਅੱਛਾ ਥੋੜੀ देर ਸੋਚਦਾ ਰਾਜਾ ਕਹਿੰਦਾ ਰੋਟੀ ਦਾ ਮੁੱਲ 30 ਰੁਪਏ ਕਰਦੀ ਹੈ ਰਾਜਾ ਕਹਿ ਦਿੰਦਾ ਰਾਜਾ ਕਹਿ ਦਿੰਦਾ ਤਰਥੱਲੀ ਮੱਚ ਜਾਂਦੀ ਹੈ ਢਾਬੇ ਵਾਲਾ ਕਹਿੰਦਾ ਮਹਾਰਾਜ ਮਾਈ ਬਾਪ ਪੰਜ ਵਾਲੀ ਰੋਟੀ 30 ਦੀ ਕਿਵੇਂ ਹੋ ਜੂਗੀ ਹਾਹਾਕਾਰ ਮੱਚ ਜੂਗੀ ਜੀ ਰੋਟੀ ਖਾਣਗੇ ਕਿੱਥੋਂ ਲੋਕ ਉਹ ਕਹਿੰਦਾ ਇਹ ਮੇਰਾ ਹੁਕਮ ਹੈ ਤੂੰ ਕਰ ਤਾਂ ਸਹੀ ਦੇਖਦੇ ਤੈਨੂੰ ਮੁਨਾਫਾ ਕਿੰਨਾ ਚਾਹੀਦਾ ਉਹ ਕਹਿੰਦਾ ਜੀ ਮੈਂ ਤਾਂ 10 ਦੀ ਵੇਚ ਕੇ ਰਾਜੀ ਆ ਮੈਂ ਤਾਂ ਪੰਜਾਂ ਵਾਲੀ 10 ਦੀ ਵਿੱਚ ਨਹੀਂ ਐ ਮੈਨੂੰ 5 ਰੁਪਏ ਮੁਨਾਫਾ ਹੋ ਜੂਗਾ 30 ਦੀ ਉਹ ਕਹਿੰਦਾ ਮੈਂ ਤੈਨੂੰ ਕਹਤਾ ਤੂੰ 30 ਦੀ ਕਰ ਦੇ ਕੱਲ ਤੋਂ ਜੀ ਰੋਟੀ ਅਗਲੇ ਦਿਨ ਤੋਂ ਜੀ ਬੋਰਡ ਲੱਗ ਜਾਂਦਾ 30 ਰੁਪਏ ਦੀ ਹੋ ਜਾਂਦੀ ਰਾਜ ਤਰਥੱਲੀ ਮੱਚ ਜਾਂਦੀ ਹੈ ਪੂਰੇ ਰਾਜ ਚ ਲੋਕ ਕੰੰਧਾਂ ਚ ਵੱਜਦੇ ਐ ਰੌਲਾ ਪੈ ਜਾਂਦਾ ਵੀ 5 ਰੁਪਏ ਦੀ ਖਾਣੀ ਔਖੀ ਸੀ 30 ਰੁਪਏ ਦੀ ਰੋਟੀ ਕਿਵੇਂ ਖਾਵਾਂਗੇ ਜੀ ਹੁਣ ਤੁਹਾਡੇ ਦਿਮਾਗ 'ਚ ਪਟ્રોલ ਤੇ ਡੀਜ਼ਲ ਚੱਲ ਰਿਹਾ ਹੋਣਾ ਬਿਲਕੁਲ ਜੀ 30 ਰੁਪਏ ਦੀ ਰੋਟੀ ਕਿੱਥੋਂ ਖਾਵਾਂਗੇ ਹੂੰ ਉਹ ਸਾਰੇ ਲੋਕ ਇਕੱਠੇ ਹੁੰਦੇ ਉਹ ਕਹਿੰਦੇ ਕੀ ਕਰੀਏ ਕਹਿੰਦੇ ਵੀ ਰਾਜੇ ਕੋਲੇ ਚਲਦੇ ਆ ਹੂੰ ਵੀ ਰਾਜਾ ਸਾਡੀ ਸੁਣੂਗਾ ਭਈ ਸਾਡਾ ਰਾਜਾ ਹੈ ਜੀ ਢਾਬੇ ਵਾਲੇ ਦੀ ਕੀ ਹਿੰਮਤ ਵੀ ਉਹ 5 ਵਾਲੀ ਰੋਟੀ 30 ਦੀ ਵੇਚਦੇ ਹੂੰ ਰਾਜੇ ਕੋਲੇ ਇਕੱਠੇ ਹੋ ਕੇ ਜਾਂਦੇ ਆ ਰਾਜਾ ਤਿਲਮਲਾ ਉੱਠਦਾ ਗੁੱਸੇ 'ਚ ਜੀ ਪੂਰਾ ਗਰਮ ਹੋ ਜਾਂਦਾ ਲਾਲ ਰੱਤਾ ਚਿਹਰਾ ਢਾਬੇ ਵਾਲੇ ਦੀ ਇੰਨੀ ਜੁਰਤ ਪੰਜ ਵਾਲੀ ਰੋਟੀ 30 ਦੀ ਕਰਤੀ ਹਾਂ ਬੁਲਾਇਆ ਜਾ ਬਟਾਬੇ ਵਾਲੇ ਨੂੰ ਜੀ ਉਹ ਲੋਕ ਬੜੇ ਖੁਸ਼ ਹੁੰਦੇ ਆ ਵੀ ਸਾਡੀ ਸੁਣਵਾਈ ਹੈ ਯਾਰ ਇਸ ਰਾਜ ਚ ਸਾਡਾ ਰਾਜਾ ਹੈ ਹਾਂ ਰਾਜਾ ਇੱਕ ਪਾਸੇ ਉਹਨਾਂ ਨੂੰ ਬਾਹ ਦਿੰਦਾ ਤੇ ਦੂਜੇ ਪਾਸੇ ਟਾਬੇ ਵਾਲੇ ਨੂੰ ਬਾਹ ਦਿੰਦਾ ਕਹਿੰਦਾ ਹਾਂ ਬਈ ਤੇਰੀ ਜੁਰਤ ਕਿਵੇਂ ਹੋਈ ਤੂੰ ਪੰਜ ਵਾਲੀ ਰੋਟੀ 30 ਦੀ ਕੀਤੀ ਹਾਂ ਕਹਿੰਦਾ ਜਨਾਬ ਕਣਕ ਮਹਿੰਗੀ ਹੋਗੀ ਜੀ ਲੇਬਰ ਮਹਿੰਗੀ ਹੈ ਹਾਂ ਬਣਾਉਣਾ ਪਾਂਡੇ ਟਿੰਡੇ ਵੀ ਲਿਆਉਣੇ ਆ। ਬਾਕੀ ਖਰਚੇ ਵੀ ਐ। ਜੀ। ਤੰਦੂਰ ਚ ਕੋਲਾ ਵੀ ਪਾਣਾ ਐ। ਮੈਨੂੰ ਕੁਛ ਬਚਦਾ ਨਹੀਂ ਮੈਂ ਵਧਾਉਣਾ ਸੀ। ਕਹਿੰਦਾ ਵਧਾਉਣ ਦਾ ਮਤਲਬ ਇਹ ਥੋੜੀ ਐ ਵੀ 5 ਵਾਲੀ 30 ਦੀ ਕਰ ਦੇਗਾ। ਹਾਂ। ਕਹਿੰਦਾ ਜੀ ਜੋ ਰਾਜੇ ਦਾ ਹੁਕਮ ਐ ਰਾਜਾ ਦੱਸ। ਉਹ ਦੱਸ ਦਿਓ। ਉਨੀ ਕਰ ਲਾਂਗੇ। ਰਾਜਾ ਕਹਿੰਦਾ 30 ਰੁਪਏ ਤੂੰ ਰੇਟ ਕਰਤਾ। 50% ਜਨਤਾ ਨੂੰ ਇਹਦੇ ਚ ਮੁਨਾਫਾ ਦਿੱਤਾ ਜਾਵੇ। ਘਟਾ ਦਿਓ ਸਵੇਰ ਤੋਂ। ਹਾਂ। ਸਬਸਿਡੀ ਦੇ ਦਿਓ। ਜੀ। ਸਵੇਰ ਤੋਂ ਰੋਟੀ ਕਿੰਨੇ ਦੀ ਹੋਗੀ 15 ਦੀ 15 ਰੁਪਏ ਦੀ ਹੋਗੀ ਲੋਕ ਕਹਿੰਦੇ ਠੀਕ ਹੈ ਜੀ ਜਿਕਾਰੇ ਲੱਗੇ ਉੱਥੇ ਨਾਰੇ ਲੱਗੇ ਰਾਜੇ ਦੇ ਨਾਂ ਦੇ ਕਿ ਰਾਜੇ ਨੇ ਸਿੱਧਾ 50% ਰੇਟ ਘਟਾਤੇ ਤੇ ਰੋਟੀ ਉਸ ਤੋਂ ਬਾਅਦ ਉਹ 10 ਦਸਾਂ ਦੋ ਦਸਾਂ ਦੀ ਕਹਿੰਦਾ ਸੀ 15 ਦੀ ਹੋਣੀ 15 ਦੀ ਵੇਚਣ ਲੱਗੀ ਜੀ ਸ਼ਾਮ ਪੈ ਗਈ ਲੋਕ ਘਰੋਂ ਘਰੀ ਚਲੇ ਗਏ ਦੋ ਚਾਰ ਦਿਨ ਪੰਜ ਦਿਨ ਲੰਘੇ ਰਾਜਾ ਜੀ ਨੇ ਫਿਰ ਸੱਦ ਲਿਆ ਟਾਬੇ ਵਾਲੇ ਨੂੰ ਸੱਦਿਆ ਜਾਵੇ ਟਾਬੇ ਵਾਲਾ ਆ ਗਿਆ ਬੈਠਾ ਥੱਲੇ ਜੀ ਮਹਾਰਾਜ ਕੀ ਹੁਕਮ ਹੈ ਉਹ ਕਹਿੰਦਾ ਵੀ ਤੈਨੂੰ ਕਿੰਨੇ ਦੀ ਚਾਹੀਦੀ ਸੀ ਕਹਿੰਦਾ ਜੀ ਮੈਂ ਤਾਂ ਦਸਾਂ ਦੀ ਵੇਚ ਕੇ ਰਾਜੀ ਸੀ ਹਰੇਕ ਰੋਟੀ ਤੇ 5 ਰੁਪਏ ਉਤਲੇ ਇੱਧਰ ਰਾਜਾ ਜੀ ਦੇ ਦਰਬਾਰ ਚ ਪਹੁੰਚਦੇ ਕਰਦੇ ਉਹ ਕਹਿੰਦਾ ਜੀ ਸਤਿਵਚਨ ਜੋ ਹੁਕਮ ਹੈ ਜੀ ਤੇ ਅਗਲੇ ਦਿਨ ਤੋਂ 10 ਰੁਪਏ ਢਾਬੇ ਵਾਲੇ ਦੇ 5 ਇੱਧਰ ਗਏ ਰਾਜੇ ਕੋਲੇ 5 ਰਾਜੇ ਕੋਲੇ ਜਨਤਾ ਵੀ ਖੁਸ਼ ਢਾਬਾ ਵੀ ਖੁਸ਼ ਰਾਜਾ ਵੀ ਖੁਸ਼ ਤੇ ਰਾਜੇ ਦੇ ਨਾਂ ਦੇ ਨਾਰੇ ਵੀ ਲੱਗੇ ਕਿ ਅਸੀਂ ਐਸੇ ਰਾਜ ਚ ਰਹਨੇ ਆ ਜਿੱਥੇ ਅਸੀਂ ਗਏ ਇਕੱਠੇ ਹੋ ਕੇ ਤੇ 50 ਮਿੰਟਾਂ ਚ ਸਾਡੀ ਸੁਣਵਾਈ ਹੋਈ ਤੇ ਸਾਡੇ ਰਾਜੇ ਨੇ ਕੋਈ 1 ਰੁਪਿਆ 2 ਰੁਪਏ ਨਹੀਂ 15 ਰੁਪਏ ਸਿੱਧਾ ਰੇਟ ਘਟਾਤਾ ਤੇ ਸਾਨੂੰ 50% ਫਾਇਦਾ ਦੇ ਕੇ ਇਹੋ ਜਿਹਾ ਰਾਜਾ ਸਾਨੂੰ ਕਿਤੇ ਲੱਭਣਾ ਤੇ ਹੁਣ ਵਾਲਾ ਇਹੋ ਜਿਹਾ ਰਾਜਾ ਕਿਤੇ ਸਾਨੂੰ ਲੱਭਣਾ ਜਾਂ ਲੋ ਕਾਂਗਰਸ ਦੀ ਸਰਕਾਰ ਸੀ ਕਿੱਡੇ ਸੌਕੇ ਢੰਗ ਨਾਲ ਬੜੀ ਛੋਟੀ ਕਹਾਣੀ ਦੇ ਰਹੀ ਕਿੱਡੀ ਵੱਡੀ ਗੱਲ ਸਮਝਾ ਜਦੋਂ ਕਾਂਗਰਸ ਦੀ ਸਰਕਾਰ ਸੀ ਉਦੋਂ ਪੈਟਰੋਲ ਡੀਜ਼ਲ ਜਦੋਂ 40-45 ਰੁਪਏ ਨੂੰ ਵਿਕਦਾ ਸੀ ਜੀ ਉਹ 60-65 ਨੂੰ ਹੋਇਆ ਹੌਲੀ-ਹੌਲੀ 55-60 ਦੇ ਨੇੜੇ ਲੱਗਿਆ ਦੇਸ਼ ਤਰਤਲੀ ਮਚ ਗਈ ਕਹਿੰਦੇ ਸਰਕਾਰ ਹਟਾ ਦਿਓ ਨਵਾਂ ਰਾਜਾ ਲਿਆਣੇ ਆ ਜੀ ਨਵੇਂ ਰਾਜਾ ਸਾਹਿਬ ਆ ਗਏ 14 ਚ ਜੀ ਮੋਦੀ ਸਾਹਿਬ ਆ ਫੇਰ ਸ਼ਾਇਦ ਹੁਣ ਫੇਰ ਆ ਜਾਣ ਪੈਟਰੋਲ 100 ਨੂੰ ਹੱਥ ਪਵਾਤਾ ਫੇਰ ਇੱਕ ਦਿਨ ਆਏ ਕਿ 12-12 ਰੁਪਏ ਰੇਟ ਘਟਾ ਦਿੱਤਾ ਗਿਆ ਲੋਕ ਖੁਸ਼ ਵੀ ਕਿਆ ਰਾਜਾ ਆਇਆ 12 ਰੁਪਏ ਪੈਟਰੋਲ ਡੀਜ਼ਲ ਤੇ ਘਟਾਤੇ ਅਸੀਂ 88 ਰੁਪਏ ਚ ਹੁਣ ਖਰੀਦ ਰਿਆਂ ਇਹ ਭੁੱਲ ਗਿਆ ਵੀ ਪਿਛਲੇ ਰਾਤ ਚ ਤੁਹਾਨੂੰ 45 ਚ ਮਿਲਦਾ ਸੀ ਹੁਣ 88 ਚ ਖਰੀਦਿਓ ਉਹ 45 ਮੈਟਰ ਨਹੀਂ ਕਰਦਾ ਹੁਣ ਆਲੇ 12 ਘਟੇ ਚ ਲੋਕ ਤਾੜੀਆਂ ਮਾਰ ਰਹੇ ਐ ਤੁਸੀਂ ਸਵਾਲ ਤੁਹਾਡਾ ਇਹ ਸੀ ਵੀ ਜਦੋਂ ਕਾਰਪੋਰੇਟ ਸਰਕਾਰਾਂ ਨਾਲ ਹੱਥ ਮਿਲਾਉਂਦਾ ਤਾਂ ਕੀ ਬਣਦਾ ਫਿਰ ਦਸਾਂ ਪੰਜਾਂ ਵਾਲੀ ਰੋਟੀ 30 ਦੀ ਹੋ ਕੇ 15 ਚ ਵਿਕਦੀ ਐ ਕਿਆ ਬਾ